ਸਾਡੀ ਸਿੱਖ ਕੌਮ ਦੇ ਲਈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰੀ ਕੌਰ ਜੀ ਦੀ, ਬਾਬਾ ਟੋਡਰਮੱਲ ਦੀ, ਭਾਈ ਮੋਤੀ ਸਿੰਘ ਮਹਿਰੇ ਦੀ, ਇਹਨਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਮਹਾਨ ਇਕੱਠ ਹੋਇਆ। ਮੈਂ ਦੋ ਦਿਨਾਂ ਦਾ Punjab ਤੇ ਹਰਿਆਣੇ ਦਾ ਦੌਰਾ ਕਰਦਾ ਰਿਹਾ ਤੇ ਹੇੜਾਂ ਦੀਆਂ ਹੇੜਾਂ ਟਰੈਕਟਰ ਹੀ ਟਰੈਕਟਰ, ਕੇਸਰੀ ਨਿਸ਼ਾਨ, ਕੇਸਰੀ ਖਾਲਿਸਤਾਨ ਦੇ ਝੰਡੇ ਮੈਨੂੰ ਦਿਖੇ ਤੇ ਮੈਂ ਸਮਝਦਾ ਕਿ ਹੁਣ ਵਕਤ ਆ ਗਿਆ ਕਿ ਜ਼ਲਾਲਤ ਅਸੀਂ ਬਹੁਤ ਕੱਟ ਚੁੱਕੇ ਹਾਂ ਉੱਨੀ ਸੌ ਸੰਤਾਲੀ ਤੋਂ ਬਾਅਦ। ਹੁਣ ਟਾਈਮ ਹੈ ਕਿ ਅਮਨ ਪਸੰਦ ਤੇ ਜਮਹੂਰੀਅਤ ਤਰੀਕੇ ਦੇ ਨਾਲ ਆਪਣਾ ਅਲੱਗਾ ਦੇਸ਼ ਕਾਇਮ ਕਰੀਏ। ਅਸੀਂ ਕਿਸੇ ਕੌਮ ਦੇ ਅਧੀਨ ਕਦੇ ਰਹੇ ਨਹੀਂ, ਨਾ ਅਸੀਂ ਰਹਿ ਸਕਦੇ ਹਾਂ। ਖਾਸ ਕਰਕੇ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਤੇ ਬੀਜੇਪੀ ਤੇ ਬਾਕੀਆਂ ਦੀਆਂ ਪਾਰਟੀਆਂ ਨੇ ਰਲ ਕੇ ਫੌਜ ਦਾ ਹਮਲਾ ਦਰਬਾਰ ਸਾਹਿਬ ਦੇ ਉੱਤੇ ਕੀਤਾ, ਸਾਡੇ ਆਜ਼ਾਦੀ ਪੱਖ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਔਰ ਹਜ਼ਾਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ। ਫਿਰ ਦਿੱਲੀ ਦੇ ਵਿੱਚ ਰਾਜੀਵ ਗਾਂਧੀ ਨੇ ਸਾਰੇ ਇੰਡੀਆ ਦੇ ਵਿੱਚ ਸਿੱਖ ਕੌਮ ਦੀ ਕਤਲੇਆਮ ਕੀਤੀ। ਫਿਰ ਜਦੋਂ ਮੋਦੀ ਚੀਫ ਮਿਨਿਸਟਰ ਸੀਗਾ ਗੁਜਰਾਤ ਦਾ, ਸੱਠ ਹਜ਼ਾਰ ਸਿੱਖ ਜਿਹੜੇ ਕਿਸਾਨ ਸੀ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਇਸ ਦੁਸ਼ਟ ਨੇ ਖਤਮ ਕਰਤੀਆਂ, ਜ਼ਬਤ ਕਰਤੀਆਂ। ਤੇ ਹੁਣ ਜਿਹੜਾ ਹਨੇਰਗਰਦੀ ਕੀਤੀ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਉਹ ਬਾਹਰ ਦੇ ਮੁਲਕ ਦੇ ਵਿੱਚ ਹੋਵੇ, ਬੇਸ਼ੱਕ ਇੰਡੀਆ ਦੇ ਵਿੱਚ ਹੋਵੇ, ਉਸ ਨੂੰ ਜਿਹੜੇ ਇਹਨਾਂ ਦੇ ਗੈਂਗਸਟਰ ਹੈ ਲਾਰੈਂਸ ਬਿਸ਼ਨੋਈ ਵਗੈਰਾ, ਇਹਨਾਂ ਦੇ ਕੰਟਰੋਲ ਦੇ ਵਿੱਚ ਗੁਜਰਾਤ ਦੇ ਜੇਲ੍ਹਾਂ ਦੇ ਵਿੱਚ ਸ਼ਾਹ ਨੇ ਰੱਖੇ ਹੋਏ ਹੈ, ਉਹ ਉਹਨਾਂ ਧਰਤੀਆਂ ਤੇ ਜਾ ਕੇ ਸਿੱਖਾਂ ਨੂੰ ਸ਼ਹੀਦ ਕਰ ਰਹੇ ਹੈ।
ਦੇਖੋ, ਸੁਖਬੀਰ ਸਿੰਘ ਨੂੰ ਇੰਨੀਆਂ ਸਜ਼ਾਵਾਂ ਮਿਲੀਆਂ ਤੇ ਉਸ ਨੇ ਮਨਜ਼ੂਰ ਵੀ ਕੀਤੀਆਂ ਕਿ ਮੈਂ ਦਖਲਅੰਦਾਜ਼ੀ ਕਰ ਰਿਹਾ ਹਾਂ, ਤੇ ਸੁਖਬੀਰ ਸਿੰਘ ਦੇ ਹੁਕਮ ਤੋਂ ਬਗੈਰ ਉਹ ਗਿਆਨੀ ਜੀ ਨੂੰ ਇਸ ਤਰ੍ਹਾਂ ਜ਼ਲੀਲ ਨਹੀਂ ਸੀ ਕੀਤਾ ਜਾਣਾ ਜਿਵੇਂ ਉਹਨਾਂ ਨੂੰ ਕੀਤਾ ਗਿਆ।
ਇਹ ਮਾਨ ਸਾਹਿਬ, ਇੱਕ ਤੁਸੀਂ ਪਾਕਿਸਤਾਨ ਜਾਣ ਦੀ ਗੱਲ ਕੀਤੀ ਹੈ।
ਹਾਂ।
ਕਿ ਤੁਸੀਂ ਜਾਓਗੇ ਹੁਣ?
ਇਹ ਮੈਂ ਤੁਹਾਨੂੰ ਕਿਉਂ ਦੱਸੂਗਾ?
ਨਹੀਂ, ਤੁਸੀਂ ਇਹ ਸੰਗਤ ਨੂੰ ਵੀ ਜਾਣ ਦੀ ਅਪੀਲ ਕੀਤੀ ਹੈ ਨਾ, ਮੈਂ ਕਿਹਾ ਸ਼ਾਇਦ ਤੁਸੀਂ ਪਹਿਲ ਕਦਮੀ ਤੁਸੀਂ ਕਰਨ ਜਾ ਰਹੇ ਹੋ ਸ਼ਾਇਦ।
ਨਹੀਂ, ਮੈਨੂੰ ਮੈਂ ਇਹ ਤੇ ਦੱਸਣ ਵਾਲੀਆਂ ਗੱਲਾਂ ਥੋੜ੍ਹੀਆਂ ਐ, ਖਿਸਕ ਜਾਈਦਾ ਚੁੱਪ ਕਰਕੇ।
ਠੀਕ ਹੈ।
ਜਿਵੇਂ ਜਿਵੇਂ
ਅਗਲੇ ਜਗੀਰ ਕੌਰ ਅਹ, ਧਾਮੀ ਸਾਹਿਬ ਨੂੰ ਜਿਵੇਂ ਹੋਇਆ ਜੀ, ਧਾਮੀ ਸਾਹਿਬ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੁਣ
ਧੰਨਵਾਦ ਜੀ।
ਹਾਂ,
ਹਾਂ ਜਗੀਰ ਕੌਰ ਨੂੰ ਬੀਬੀ ਨੂੰ ਜਿਵੇਂ ਕਾ
ਧਾਮੀ ਸਾਹਿਬ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਜੀ।
ਕਿਹਨੂੰ?
ਧਾਮੀ ਸਾਹਿਬ ਨੂੰ ਜੀ। ਬੀਬੀ ਜਗੀਰ ਕੌਰ
ਹਰਜਿੰਦਰ ਸਿੰਘ ਧਾਮੀ ਨੂੰ
ਧਾਮੀ ਨੂੰ।
ਨੂੰ।
ਜਿਹੜਾ ਅਹ, ਬੀਬੀ ਜਗੀਰ ਕੌਰ ਦੇ ਖਿਲਾਫ ਟਿੱਪਣੀ ਕਰਨ ਦੇ ਮਾਮਲੇ 'ਚ ਜਿਹੜਾ ਤਨਖਾਹੀਆ ਕਰਾਰ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਔਰ ਫਿਰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਬੀਬੀਆਂ ਨੂੰ ਵੀ ਆਪਣਾ ਚਰਿੱਤਰ ਉੱਚਾ ਰੱਖਣਾ ਚਾਹੀਦਾ, ਜਿਹਦੇ ਨਾਲ ਕੋਈ ਇਹੋ ਜਿਹੀ ਗੱਲ ਵੀ ਨਾ ਕਰ ਸਕੇ।
ਮਾਨ ਸਾਹਿਬ, ਅੱਜ ਵੀਰ ਬਾਲ ਦਿਵਸ ਮਨਾ ਰਹੀ ਆ ਕੇਂਦਰ ਸਰਕਾਰ ਵੱਲੋਂ ਜਿਹੜਾ ਕਿ ਐਲਾਨ ਕੀਤਾ ਸੀ, ਕਿਵੇਂ ਦੇਖਦੇ ਹੋ ਇਹਨੂੰ?
ਹਾਂ, ਕੀ
ਕਹਿੰਦੇ ਬਾਰਬੇਲ ਦਿਵਸ ਮਨਾ ਰਹੇ ਜਿਹੜੇ।
ਹਾਂ,
ਭਾਰਤੀ ਜਨਤਾ ਪਾਰਟੀ ਵੱਲੋਂ, ਬੀਜੇਪੀ ਵੱਲੋਂ ਵੀਰ ਦਾ ਬਾਲ ਦਿਵਸ ਮਨਾਇਆ ਜਾ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਪਤਾ ਨਹੀਂ, ਮੈਨੂੰ ਤਾਂ ਸਮਝ ਵੀ ਨਹੀਂ ਆਉਂਦੀ ਜੀ ਇਹਨਾਂ ਦੀ ਹਿੰਦੀ ਦੀ ਕੀ ਇਹ ਕਹਿ ਰਹੇ ਆ ਇਹ।